ਪਾਚੀ ਚਾ ਜਾਣਾ ਹੈ ਇਹੇ ਖਾਲਸਾ ਆਪਣੇ ਜਾ ਕੇ ਅਰਦਾਸ ਕੀਤੀ ਜਾਂਦੀ ਹੈ ਕੀ ਆਪ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਅਜੀਪਾਲ ਸਿੰਘ ਬਰਾੜਾ ਮੈਂ ਮਿਸਲ ਸਤਨੁਛ ਦਾ ਮੁਕਤ ਸੇਵਾਦਾਰ ਹਾ ਸਾਡਾ ਇਹ ਹੈ ਕਿ ਅਸੀਂ ਜਿੰਨੀਆਂ ਪੰਥਕ ਜੱਟੇ ਰਹੇ ਗੀਆਂ 71 ਹੋ ਕੇ ਇੱਕ ਅਰਦਾਸ ਹਸਤੇ ਜਾ ਰਹੇ ਹਾਂ ਕੋਈ ਹੋਰ ਇਦੂ ਹੈ ਨਹੀਂ ਕਿ ਵੀ ਜਿਹੜਾ ਹੁਕਮਨਾਮਾ 2 ਦਸੰਬਰ ਨੂੰ ਉਪਰ ਵਸੀਲ ਤੋਂ ਜਾ ਆਪਣਾ ਸੁਨਾਇਆ ਗਿਆ ਸੀ ਉਹ ਪੂਰਾ ਇਨਬਿਨ ਲਾਗੂ ਹੋਵੇ ਤੇ ਜੋ ਸਾਖ ਇਸ ਟਾਈਮ ਦੇਗੀ ਜਾ ਰਹੀ ਹੈ ਕਾਲਕਤਕ ਸਾਹਿਬ ਦੀ ਜਾਂ ਜੋ ਮਰਿਆਦਾ ਦੇ ਉੱਤੇ ਹਮਲਾ ਹੋ ਰਿਹਾ ਉਹ ਸਾਰੇ ਰੋਕੇ ਤੇ ਉਹ ਬਰਕਰਾਰ ਹੈ ਲੇਕਿਨ ਜਿਹਦੇ ਮੱਥੇ ਸਾਹਬ ਦਾ ਕਾਲੀਆ ਕੋ ਫਿਰਸਾ ਵੜਵਾਵਲੋ ਜਿਸ ਤਰੀਕੇ ਦੀ ਸ਼ਬਦਾਬੀ ਬੱਤੀ ਜਾ ਰਹੀ ਹੈ ਸਿੰਘ ਸਾਹਿਬ ਗਿਆਨੀ ਖੱਤਰੀ ਸਿੰਘ ਪ੍ਰਤੀ ਉਸ ਨੂੰ ਕਿਸ ਤਰੀਕੇ ਦੇ ਉਹ ਆਏ ਜੀ ਉਹ ਤੋਂ ਸਾਰਿਆਂ ਦੇ ਉਲਟੇ ਬੋਲਣ ਲੱਗ ਗਏ ਉਹ ਹਨਾ ਕੱਲ ਦੇ ਉਹ ਜਥੇਦਾਰ ਰਗਵੀਰ ਸਿੰਘ ਦੇ ਕੋਲ ਵੀ ਬੋਲਣ ਲੱਗ ਗਏ ਉਹਨਾਂ ਨੂੰ ਤਾਂ ਹੁਣ ਸਾਰਿਆਂ ਨੂੰ ਕੋਈ ਮਾਨ ਰਿਆਦਾ ਨਹੀਂ ਰਹੀ ਇਸੇ ਕਰਕੇ ਇਨੇ ਆਮ ਪੰਥਾ ਉਹਨੂੰ ਉੱਠ ਕੇ ਆ ਕੇ ਅਰਦਾਸ ਕਰਨੀ ਪਈ ਨਹੀਂ ਤਾਂ ਜੇ ਆ ਸਹੀ ਚੱਲਦਾ ਰਹਿੰਦਾ ਤਾਂ ਕਿਉਂ ਲੋਕਾਂ ਨੂੰ ਉੱਠ ਕੇ ਆਉਣਾ ਪੈਣਾ ਸੀ ਲੇਕਿਨ ਜੋ ਐਸਪੀਸੀ ਦੀ ਅੰਤਰੀਂ ਕਮੇਟੀ ਉਹ ਵੀ ਕਹਿੰਦੀ ਆ ਕਿ ਜਿੱਤ ਦਾ ਸੱਭਾ ਨੂੰ ਲਾਣਾ ਤੇ ਉਤਾਰਨਾ ਐਸਪੀਸੀ ਦੇ ਅਧਿਕਾਰ ਖੇਤਰ ਦਾ ਹੈ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ ਕੀ ਕਹਿਣਾ ਚਾਹੋਗੇ ਕਿਉਂਕਿ ਇੱਕ ਪਾਸੇ ਸੀ ਕੰਨੇ ਆਕਾਲ ਤਖਤ ਸਾਹਿਬ ਸੁਪਰੀਮ ਕੋਰਟ ਦੇ ਦੇਖੋ ਜੀ ਪਹਿਲੀ ਗੱਲ ਤਾਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦਾ ਜਿਹੜਾ ਐਕਟ ਹੈਗਾ ਉਹ ਇੱਕ ਮੈਨੇਜਮੈਂਟ ਐਕਟ ਆ ਪ੍ਰਬੰਧ ਦਾ ਐਕਟ ਹੈਗਾ ਉਹਦਾ ਜਿਹੜਾ ਪੰਥਿਕ ਜਿਹੜੀਆਂ ਸਟਰਕਚਰਸ ਆ ਜਾਂ ਸੰਸਥਾਵਾਂ ਆ ਉਹਨਾਂ ਦੇ ਉੱਤੇ ਨਾਲ ਕੋਈ ਲੈਣ ਦੇਣ ਹੈ ਨਹੀਂ ਉਹਦਾ ਉਹਨਾਂ ਦਾ ਕੰਮ ਆ ਕਿ ਹਾਂ ਵੀ ਇੱਥੇ ਆਪਣਾ ਪੜੀ ਕੁਚੀ ਸਹੀ ਹੋ ਗਈ ਪ੍ਰਬੰਧ ਸਹੀ ਹੋ ਗਿਆ ਆਉਣਾ ਜਾਣਾ ਸਹੀ ਆ ਜਾਂ ਕਿਸੇ ਦੀ ਡਿਊਟੀਆਂ ਲਾਉਣੀਆਂ ਉੱਥੋਂ ਤੱਕ ਸੀਮਤ ਆ ਉਹ ਇੱਕ ਪੱਛਮੀ ਐਕਟ ਆ ਜਿਹੜੇ ਆਪਣੇ ਉੱਤੇ ਥੋਪਿਆ ਗਿਆ ਸੀ ਕਿਸੇ ਸਮੇਂ ਉਹਦੇ ਵਿੱਚ ਇੰੀਆਂ ਕੋਈ ਪ੍ਰੋਵੀਜ਼ਨਸ ਹੈ ਨਹੀਂ ਇਹਨਾ ਕਾਲਤਕ ਸਾਹਿਬ ਦਾ ਜਥੇਦਾਰ ਆ ਜਾਂ ਕੋਈ ਹੋਰ ਵੀ ਜਥੇਦਾਰ ਹੈਗੇ ਆ ਉਹ ਸਾਰੇ ਜਿਹੜਾ ਹੈਗਾ ਉਹ ਪੰਥ ਦੀ ਰਵਾਇਤ ਚੋਂ ਨਿਕਲੇ ਆ ਵੇ ਗੁਰੂ ਅਰਗੋਬਿੰਦ ਸਾਹਿਬ ਨੇ ਜੋ ਮੀਰੀ ਪੀਰੀ ਦਾ ਸਿਧਕ ਸਜਿਆ ਉਹਦੇ ਚੋਂ ਨਿਕਲੇ ਵੇ ਆ ਉਹਦੇ ਵਿੱਚ ਕੋਈ ਅੰਤਰਿਮ ਕਮੇਟੀ ਕੋਈ ਮਨੁੱਖ ਆ ਕੇ ਕਹੀ ਜਾਵੇ ਉਹ ਅੱਡੀ ਗੱਲ ਆ ਦੂਜੀ ਗੱਲ ਜਦੋਂ ਪੁਰਾਣੇ ਰਿਕਾਰਡ ਪਏ ਆ ਜਿਦੇ ਵਿੱਚ ਬਿਲਕੁਲ ਕਲੀਅਰ ਹੈਗਾ ਜਦੋਂ ਸ੍ਰੋਣੀ ਕਮੇਟੀ ਦੀਆਂ ਆਪਣਾ ਉਹਦੇ ਚ ਮਤੇ ਪਏ ਵੇ ਆ ਉਸ ਤੋਂ ਬਾਅਦ ਦੁਬਾਰਾ ਧਰਮ ਪ੍ਰਚਾਰਕ ਕਮੇਟੀ ਨੇ ਮਤਾ ਪਾਇਆ ਸੀ ਕਿ ਵੀ ਇਹ ਨਾ ਇਹ ਬਿਲਕੁਲ ਅਲੱਗ ਸਟਰਕਚਰ ਦਾ ਇਹਨਾਂ ਦੇ ਉੱਤੇ ਕੋਈ ਸੇ ਹੋਰ ਤਾਂ ਕੋਈ ਹੈ ਨਹੀਂ ਇਹ ਅਕਾਲ ਤਖਤ ਸਾਹਿਬ ਤੋਂ ਉੱਤੇ ਸਿੱਖਾਂស្តੇ ਕੋਈ ਕਮੇਟੀ ਨਹੀਂ ਕੋਈ ਪ੍ਰਬੰਧਕ ਕਮੇਟੀ ਨਹੀਂ ਕੋਈ ਅੰਤਰਿਮ ਕਮੇਟੀ ਨਹੀਂ ਕੋਈ ਲੀਡਰ ਨਹੀਂ ਕੋਈ ਹੋਰ ਹੈ ਅੱਜ ਕਿੰਨੇ ਜੱਥੇਬੰਦੀਆਂ ਹਾਂ ਜੀ ਕਿੰਨੇ ਜੱਥੇਬੰਦੀਆਂ ਆਪਾਂ ਅਸੀਂ ਜੀ ਬੈਸਤਾ ਸਾਰਾ ਪੰਥ ਹੀ ਆ ਜੀ ਜੱਥੇਬੰਦੀਆਂ ਤਾਂ ਕਿਹੜੀਆਂ ਹੁੰਦੀਆਂ ਸੇ ਉਹ ਸਾਰੇ ਆਪਾਂ ਇੱਕੋ ਕੰਮ ਚੱਲੇ ਆ ਕੋਈ ਜੱਥੇਬੰਦੀਆਂ ਵਾਲੀ ਗੱਲ ਨਹੀਂ ਆਪਾਂ ਇਸ ਸਮੇਂ ਕੋਈ ਉਹ ਜਿਵੇਂ ਕਿ ਆਈ ਹੈ ਕਿ ਮਿਸਲਵਾਨ ਵਾਲੀ ਗੱਲ ਨਹੀਂ ਕਿ ਸਾਰੇ ਪੰਥਕ ਜਸਬੇ ਨਾਲ ਆਏ ਆ ਆਪਾਂ ਉਹ ਇਹ ਆ ਕਿ ਵੱਖ-ਵੱਖ ਆ ਉਹ ਆਖਰ ਜਥੇਬੰਦੀਆਂ ਨਾਲ ਸੰਬੰਧ ਰੱਖਦੇ ਆ ਪਰ ਜਿਹੜਾ ਇੱਥੇ ਮਸਲਾ ਹੈ ਉਹ ਪੰਥਕ ਮਸਲਾ ਹੈ ਤੇ ਆਪਾਂ ਇੱਕ ਐਸਾ ਨਹੀਂ ਸਾਰੇ ਅੰਤ ਤੱਕ ਜਿਤਨਾ ਨਾ ਕਿ ਜਲ ਸਭਾ ਜੋ ਜੀ ਖਾਲਸਾ ਜੀ ਆਪਣਾ ਨਾਮ ਦੱਸ ਕੇ ਅੱਜ ਦਾ ਜੋ ਇਕੱਠ ਹੈ ਅਰਦਾਸ ਪੇਂਦੀ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਕੁਝ ਪੰਥਕ ਜਥੇਬੰਦੀਆਂ ਨੇ ਜਥੇਦਾਰ ਅਕਾਲ ਤਖਤ ਸਾਹਿਬ ਜੀ ਦੇ ਜੋ ਫੈਸਲਾ ਕੀਤਾ ਹੈ ਅਕਾਲੀ ਦਲ ਦੀ ਭਰਤੀ ਸੰਬੰਧੀ ਕਮੇਟੀ ਨੂੰ ਜੋ ਹੁਕਮ ਕੀਤਾ ਉਹਨਾਂ ਦਾ ਧੰਨਵਾਦ ਕਰਨ ਲਈ ਅਕਾਲ ਤਖਤ ਸਾਹਿਬ ਤੇ ਅਰਦਾਸਾ ਕਰਕੇ ਸਤ ਗੁਰਾਂ ਦਾ ਸ਼ੁਕਰਾਨਾ ਕਰ ਲਿਆ ਜਿਹੜਾ ਜਿਹੜਾ ਪ੍ਰੋਗਰਾਮ ਬਣਿਆ ਸੀ ਮੈਂ ਅਕਾਲੀ ਦਲ 1920 ਦਾ ਜਨ ਸਿਕਤਰਾ ਭਰਪੂਰ ਸਿੰਘ ਤੰਦਰਾ ਅਸੀਂ ਵੀ ਆਪਣੀ ਪਾਰਟੀ ਬੰਨੀ ਹੋਏ ਫੈਸਲਾ ਕੀਤਾ ਕਿ ਜੋ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਉਹਦੇ ਤੇ ਪਹਿਰਾ ਦੇਣਾ ਤੇ ਸਾਰੇ ਜਥੇਬੰਦੀਆਂ ਦੇ ਨਾਲ ਰਲ ਕੇ ਭਾਰਤੀ ਦੇ ਵਿੱਚ ਪੂਰੇ ਯੋਗਦਾਨ ਪਾਉਣ ਦਾ ਜਿਹੜਾ ਹੈਗਾ ਉਹ ਅਸੀਂ ਸਾਰਿਆਂ ਨੇ ਫੈਸਲਾ ਕੀਤਾ। ਲੇਕਿਨ ਅਕਾਲੀ ਦਲ ਦੀ ਭਰਤੀ ਲਈ ਜੋ 7 ਮੈਂਬਰੀ ਕਮੇਟੀ ਬਣੀ ਸੀ ਉਹ 5 ਮੈਂਬਰੀ ਤੇ ਸੀ ਪਰ ਉਹ ਵੀ ਉਸ ਤੋਂ ਬਾਅਦ ਜਿਸ ਤਰੀਕੇ ਦੀ ਬਿਆਨਬਾਜ਼ੀਆਂ ਹੁਣ ਚੱਲ ਰਹੀਆਂ ਹੁਣ ਕਿਸ ਤਰੀਕੇ ਦੇ ਕੀ ਕਹ ਤੁਸੀਂ ਦੁਬਾਰਾ ਦੱਸੋ? ਅਕਾਲੀ ਦਲ ਦੀ ਭਰਤੀ ਲਈ 7 ਮੈਂਬਰੀ ਕਮੇਟੀ ਬਣੀ ਸੀ ਉਹ ਹੁਣ 5 ਮੈਂਬਰੀ ਤੇ ਸਿਮਟ ਗਈ। ਅਜੇ ਵੀ ਉਸ ਦੇ ਵਿੱਚੋਂ ਕੋਈ ਕੋਆਰਡੀਨੇਟਰ ਫਾਈਨਲ ਨਹੀਂ ਹੋਇਆ ਪੰਜ ਮੈਂਬਰੀ ਜੋ ਤੇ ਜਿਸ ਤਰੀਕੇ ਦੀਆਂ ਬਿਆਨ ਪੈਦੀਆਂ ਹੋ ਰਹੀਆਂ ਉਹ ਤੋਂ ਕਿਸ ਤਰ੍ਹਾਂ ਇਦਾਂ ਦੀ ਕੋਈ ਗੱਲ ਨਹੀਂ ਹੈਗੀ ਸਿੰਪਟਨ ਵਾਲੀ ਨਹੀਂ ਗੱਲ ਹੁੰਦੀ ਜੇ ਗੁਰੂ ਸਾਹਿਬ ਨੇ ਹੁਕਮ ਕੀਤਾ ਕਿ ਦੁਸ਼ਮਣਾਂ ਦਾ ਹਾਥੀ ਆ ਰਿਹਾ ਸਾਡਾ ਹਾਥੀ ਦونی ਚੰਦ ਮੁਕਾਬਲਾ ਕਰੂਗਾ ਤੇ ਦونی ਚੰਦ ਭੱਜ ਗਿਆ ਤਾਂ ਇਹਦਾ ਮਤਲਬ ਇਹ ਨਹੀਂ ਕਿ ਮੁਕਾਬਲਾ ਖਤਮ ਹੋ ਗਿਆ ਗੁਰੂ ਜੀ ਨੇ ਉਸੇ ਟਾਈਮ ਥਾਪੜਾ ਦਿੱਤਾ ਭਾਈ ਬਚਿੱਤਰ ਸਿੰਘ ਨੂੰ ਜਿਨ੍ਹਾਂ ਨੇ ਹਾਥੀ ਦਾ ਮੁਕਾਬਲਾ ਕੀਤਾ ਹੁਣ 7 ਮੈਂਬਰੀ ਕਮੇਟੀ ਬਣਾਈ ਸੀ ਵੈਸੇ ਤਾਂ ਇਸ ਟਾਈਮ ਪੰਜ ਪ੍ਰਧਾਨੀ ਸਿਸਟਮ ਦੇ ਮੁਤਾਬਕ ਪੰਜ ਮੈਂਬਰ ਖੜੇ ਆ ਅਕਾਲ ਤਖਤ ਦੇ ਹੁਕਮਾਂ ਤੇ ਪਹਿਰਾ ਦੇਣ ਲਈ ਪਰ ਜੇ ਸੱਤਾ ਦੇ ਵਿੱਚੋਂ ਇੱਕ ਵੀ ਹੋਵੇ ਤਾਂ ਵੀ ਭੱਜਿਆ ਨਹੀਂ ਮੰਨਿਆ ਜਾ ਸਕਦਾ ਅਕਾਲ ਤਖਤ ਦੇ ਹੁਕਮ ਜੋ ਖੜਾ ਸੋ ਖੜਾ ਅਸੀਂ ਅਕਾਲ ਤਖਤ ਸਾਹਿਬ ਦੇ ਜੱਫੀਦਾਰ ਦੇ ਹੁਕਮ ਨੂੰ ਮੰਨਦੇ ਆ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਨੂੰ ਮੰਨਦੇ ਆ ਜਿਹੜੇ ਅਕਾਲ ਤਖਤ ਦੇ ਨਾਲ ਟਕਰਾਉਂਦੇ ਆ ਉਹਨਾਂ ਦਾ ਵਿਰੋਧ ਕਰਦੇ ਆ